ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਪਾਤਸ਼ਾਹੀ ਛੇਵੀਂ ਬੋਦਲ। ਸੰਨ 1677 ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਤੋਂ ਚੱਲ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇਸ ਨਗਰ ਬੋਦਲ ਵਿਖੇ ਆਏ ਸਨ। ਇਸ ਪਿੰਡ ਦਾ ਮਾਲਕ ਇੱਕ ਮੁਸਲਮਾਨ ਸੀ ਤੇ ਇੱਥੇ ਗਰਨੇ ਦੇ ਦਰੱਖਤਾਂ ਦਾ ਜੰਗਲ ਹੁੰਦਾ ਸੀ। ਜਦੋਂ ਗੁਰੂ ਜੀ ਇਸ ਜੰਗਲ ਵਿੱਚੋਂ ਲੰਘ ਰਹੇ ਸਨ ਤਾਂ ਇੱਕ ਗਰਨੇ ਦਾ ਸੁੱਕਾ ਛਾਪਾ ਗੁਰੂ ਜੀ ਦੇ ਚੋਲੇ ਨੂੰ ਲੱਗਾ, ਜਿਸ ਨਾਲ ਗੁਰੂ ਜੀ ਅਟਕ ਗਏ। ਗੁਰੂ ਸਾਹਿਬ ਜੀ ਘੋੜੇ ਤੋਂ ਉਤਰ ਕੇ ਸਿੱਖਾਂ ਨੂੰ ਹੁਕਮ ਕਰਦੇ ਹਨ ਕਿ ਇਸ ਛਾਪੇ ਨੂੰ ਜ਼ਮੀਨ ਵਿੱਚ ਗੱਡ ਦਿਓ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਤੂੰ ਸਾਨੂੰ ਅਟਕਾਇਆ ਹੈ, ਇਸ ਲਈ ਤੂੰ ਹਰਾ ਹੋਵੇਂਗਾ ਤੇ ਆਪਣੀ ਛੋਹ ਨਾਲ ਸੰਸਾਰਿਕ ਜੀਵਾਂ ਦੀਆਂ ਅਟਕਾਂ ਦੂਰ ਕਰੇਂਗਾ। ਇਹ ਬੋਦਲ ਪਿੰਡ ਮੁਸਲਮਾਨਾਂ ਦਾ ਸੀ। ਮੁਸਲਮਾਨ ਮਾਲਕ ਨੇ ਜ਼ਮੀਨ ਬਣਾਉਣ ਲਈ ਗਰਨੇ ਦੇ ਜੰਗਲ ਨੂੰ ਕੱਟਿਆ ਤੇ ਨਾਲ ਹੀ ਗੁਰੂ ਵਰ ਪ੍ਰਾਪਤ ਗਰਨੇ ਦੇ ਰੁੱਖ ਨੂੰ ਵੀ ਕੱਟਿਆ ਗਿਆ। ਪਰ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦ ਉਸਨੇ ਗਰਨੇ ਦੇ ਦਰਖਤ ਨੂੰ ਵੇਖਿਆ ਕਿ ਉਹ ਹਰਾ ਭਰਾ ਉਵੇਂ ਹੀ ਖੜਾ ਹੈ। ਦੂਸਰੀ ਵਾਰ ਕੱਟਿਆ ਗਿਆ, ਪਰ ਬੂਟਾ ਫਿਰ ਵੀ ਹਰਿਆ ਭਰਿਆ ਹੋ ਗਿਆ। ਤੀਸਰੀ ਵਾਰ ਉਸ ਮੁਸਲਮਾਨ ਨੇ ਗਰਨੇ ਦੇ ਰੁੱਖ ਨੂੰ ਜੜ੍ਹ ਤੋਂ ਪੁੱਟ ਦਿੱਤਾ, ਪਰ ਰਾਤ ਨੂੰ ਉਸ ਨੂੰ ਆਕਾਸ਼ਬਾਣੀ ਹੋਈ ਕਿ ਇਹ ਬੂਟਾ ਜੁਗੋ ਜੁਗ ਅਟੱਲ ਰਹੇਗਾ, ਤੂੰ ਇਸ ਨੂੰ ਪੁੱਟ ਕੇ ਖਤਮ ਨਹੀਂ ਕਰ ਸਕਦਾ। ਜਦੋਂ ਉਸਨੇ ਸਵੇਰੇ ਉੱਠ ਕੇ ਦੇਖਿਆ ਤਾਂ ਉਹ ਰੁੱਖ ਖੂਬ ਹਰਾ ਭਰਾ ਸੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਗਰਨੇ ਦਾ ਰੁੱਖ ਅੱਜ ਵੀ ਹਰਿਆ ਭਰਿਆ ਹੈ ਤੇ ਆਪਣੀ ਛੋਹ ਨਾਲ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਰਿਹਾ ਹੈ। ਇਸ ਗਰਨੇ ਦੇ ਰੁੱਖ ਨੂੰ ਵਰ ਪ੍ਰਾਪਤ ਹੈ ਕਿ ਜੋ ਵੀ ਸੱਚੇ ਮਨ ਨਾਲ ਤੇਰੀ ਛੋਹ ਪ੍ਰਾਪਤ ਕਰਨਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ।